ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਗੋਲੜੀ, ਤਹਿਸੀਲ ਅਨੰਦਪੁਰ ਸਾਹਿਬ, ਜ਼ਿਲ੍ਹਾ ਦੋਸਤੋ ਰੋਪੜ ਪੈ ਜਾਂਦਾ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੂਜੇ ਸੂਏ ਗੱਭਣ ਜਰਸੀ ਵਿਖਾਊਂਗਾ। ਕੁਛ ਸਮੇਂ ਦੀ ਡੇਟ ਮੁਤਾਬਕ ਕੱਚੀ ਆ, ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆ ਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਦੋਸਤੋ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, 1 ਨੰਬਰ ਤੇ ਦੂਜਾ ਸੂਆ ਕਰਮਾਂ ਵਾਲੀ ਬਾਈ ਕਹਿੰਦਾ ਸੂਣ ਵਾਲੀ ਆ। ਹਵਾਨਾ ਦੋਸਤੋ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਬੈਕ ਤੋਂ ਵੇਖ ਸਕਦੇ ਆ। ਚਾਰ ਥਣ ਆ ਮੁੱਠੀ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ ਥਣ ਦੋਸਤੋ ਵੇਖ ਸਕਦੇ ਆ, ਹੱਥੀਂ ਚੁਆਈ ਵਾਲੇ ਥਣ। ਡੇਟ ਮੁਤਾਬਕ 9 ਤੋਂ 10 ਦਿਨ ਦੀ ਬਾਈ ਕਹਿੰਦਾ ਕੱਚੀ ਆ। ਦੁੱਧ ਪਲੂਣ ਨੇ ਪਹਿਲੇ ਸੂਏ 20 ਕਿਲੋ ਬਾਈ ਕਹਿੰਦਾ ਚੁਆਇਆ, ਐਤਕੀਂ ਪਲੱਸ ਚੁਆਜੂ। ਪਿੱਠ ਪੁੜਾ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਵੱਡੀ ਵੇਟ ਵਾਲੀ ਆ। ਆਪ ਦੋਸਤੋ ਬਾਈ ਜੀ ਹੋਣੀ ਕਹਿੰਦੇ 40 138 ਦੀ ਆ, ਅੱਗੇ ਜ਼ਿਗ ਦੇ ਸੀਮਨ ਤੋਂ ਗੱਭਣ ਆ। ਦੁੱਧ 20 ਕਿਲੋ ਬਾਈ ਕਹਿੰਦਾ ਪਹਿਲੇ ਸੂਏ ਪਲੂਣ ਨੇ ਚਵਾਇਆ, ਐਤਕੀਂ 22-23 ਕਿਲੋ ਦੁੱਧ ਖੁੱਲ੍ਹਾ ਪਿਆ ਜੂ। ਬਾਈ ਕਹਿੰਦਾ ਕਹਿਣ ਵਾਲੀ ਗੱਲ ਨਹੀਂ, ਗਾਰੰਟੀ ਨਾਲ ਦੁੱਧ ਇੰਨਾ ਵੱਛੀ ਖੁੱਲ੍ਹਾ ਪਿਆ ਜੂ। ਬਾਕੀ ਜਿਸ ਹਿਸਾਬ ਨਾਲ ਤਿਆਰੀ ਦੁੱਧ ਇੰਨਾ ਕੁ ਦੋਸਤੋ ਬੜਾ ਆਰਾਮ ਨਾਲ ਪਿਆ ਜੂ। ਬਾਕੀ ਹਜੇ 9-10 ਦਿਨਾਂ ਦੀ ਕੱਚੀ ਆ, ਅਜੇ ਵੱਛੀ ਨੇ ਤਿਆਰੀ ਹੋਰ ਕਰਨੀ ਆ। ਚੰਗੀ ਦੋਸਤੋ ਤਿਆਰ ਹੋ ਕੇ ਕਰਮਾਂ ਵਾਲੀ ਨੇ ਫਿਰ ਸੂਣਾ, ਦੁੱਧ ਚੰਗਾ ਪਿਆ ਜੂ। ਦੋਸਤੋ, ਜਿਹੜਾ ਬਾਈ ਨੇ ਮੁੱਲ ਰੱਖਿਆ ਹੋਇਆ 75,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਦੋਸਤੋ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।